Mohanbir Bal ਨੇ kabaddi academy ਦੀ ਕੀਤੀ ਸ਼ੁਰੂਆਤ, ਜਿਸ ਵਿੱਚ ਬੱਚਿਆਂ ਦਾ ਖਾਣਾ ਪੀਣਾ, ਰਹਿਣਾ ਸਹਿਣਾ, ਪੜ੍ਹਾਈ ਸਾਰਾ ਕੁਝ ਫ੍ਰੀ ਹੋਵੇਗਾ। ਕਿਵੇਂ ਹੋਵੇਗੀ ਤੁਹਾਡੀ ਇਸ academy ਦੇ ਵਿੱਚ ਸਿਲੈਕਸ਼ਨ, ਵੀਡੀਓ ਨੂੰ ਪੂਰਾ ਚੰਗੀ ਤਰ੍ਹਾਂ ਵੇਖਿਓ।
ਤੇ ਇਸ ਪਿੰਡ ਦੇ ਵਿੱਚ ਘੱਟੋ ਘੱਟ ਤਿੰਨ ਤੋਂ ਚਾਰ ਟੀਮਾਂ ਹੁੰਦੀਆਂ ਸੀਗੀਆਂ kabaddi ਦੀਆਂ, ਤੇ ਹਰ ਲੈਵਲ ਤੇ ਛੋਟੇ ਨਿਆਣਿਆਂ ਦੀਆਂ ਵੀ ਤਿੰਨ ਚਾਰ ਤੇ ਵੱਡਿਆਂ ਦੀ ਵੀ। ਸਾਡਾ ਕਦੀ ਨੰਬਰ ਨਹੀਂ ਸੀ ਲੱਗਦਾ ਹੁੰਦਾ। ਮੋਰ ਦੈਨ 50% ਜਨਰੇਸ਼ਨ ਜਿਹੜੀ ਹੈਗੀ ਆ, ਉਹ ਭਾਜੀ ਬਾਹਰ ਚਲ ਗਈ ਹੋਈ ਆ। ਥੋੜ੍ਹਾ ਜਿਹਾ ਸੈਡ ਫੀਲ ਹੁੰਦਾ ਹੈ ਵੀ ਸਾਡੇ ਪਿੰਡ ਦੇ ਵਿੱਚ ਇੱਕ ਵੀ ਟੀਮ kabaddi ਦੀ ਨਹੀਂ ਹੈਗੀ। ਤੇ ਇਹ ਇਕੱਲੇ ਸਾਡੇ ਪਿੰਡ ਦਾ ਨਹੀਂ ਇੱਦਾਂ ਦਾ ਪ੍ਰੋਬਲਮ ਹੈਗੀ। ਇਹ ਬਹੁਤ ਸਾਰੇ ਅਗਲੇ ਪਿੰਡ ਜਾਂ ਹੋਰ ਵੀ ਕਈ ਪਿੰਡ ਹੈਗੇ ਆ ਜਿੱਥੇ ਇਹੋ ਹੀ ਪ੍ਰੋਬਲਮ ਚੱਲਦੀ ਪਈ ਆ। ਤੇ ਇਹਨੂੰ ਹੋਰ ਕਈ ਵੀਰ ਭਰਾ ਹੈਗੇ ਆ ਜਿਹੜੇ ਆਪਣੀਆਂ ਅਕੈਡਮੀਆਂ ਚਲਾ ਕੇ ਤੇ ਉਹ ਸਾਰੀ ਚੀਜ਼ ਨੂੰ, ਹਜੇ ਵੀ kabaddi ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਤੇ ਅਸੀਂ ਵੀ ਉਸ ਚੀਜ਼ 'ਚ ਥੋੜ੍ਹਾ ਜਿਹਾ ਹਿੱਸਾ ਪਾਉਣਾ ਚਾਹੁੰਦੇ ਸੀਗੇ। ਇਸ ਕਰਕੇ ਅਸੀਂ ਇਸ academy ਨੂੰ ਚਲਾਉਣਾ ਚਾਹੁੰਦੇ ਆ, ਬਣਾਉਣਾ ਚਾਹੁੰਦੇ ਆ। ਤੇ ਰੱਬ ਦਾ ਸੁੱਖ ਰਿਹਾ ਤੇ ਵਿਜ਼ਨ ਇਹ ਆ ਵੀ ਅਸੀਂ ਇੱਦਾਂ ਦੀਆਂ ਘੱਟੋ ਘੱਟ 25 ਤੋਂ 30 ਅਕੈਡਮੀਜ਼ ਡਿਫਰੈਂਟ ਡਿਫਰੈਂਟ ਏਰੀਆ ਦੇ ਵਿੱਚ ਚਲਾ ਸਕੀਏ। ਪਰ ਉਸ ਤੋਂ ਪਹਿਲਾਂ ਜਿਹੜਾ ਪਹਿਲਾ ਸਟਾਰਟਿੰਗ ਪੁਆਇੰਟ ਹੁੰਦਾ, ਉਹ ਆਲਵੇਸ ਔਖਾ ਹੁੰਦਾ ਆ, ਜਿਹਦੇ ਵਿੱਚ ਸਾਨੂੰ ਇੰਨਾ ਜ਼ਿਆਦਾ ਐਕਸਪੀਰੀਅੰਸ ਨਹੀਂ ਹੈਗਾ ਵੀ ਅਸੀਂ ਗਰਾਊਂਡ ਕਿੱਦਾਂ ਦੀ ਬਣਾਈਏ ਤੇ ਜਾਂ ਇਹਦੇ ਇੱਥੇ ਕੀ ਕੀ ਚੀਜ਼ਾਂ, ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਆ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਸਾਥ ਚਾਹੀਦਾ ਆ ਤੇ ਬਹੁਤ ਜ਼ਿਆਦਾ ਇਨਫੋਰਮੇਸ਼ਨ ਚਾਹੀਦੀ ਆ। ਜਿਹੜੇ ਐਕਸਪੀਰੀਅੰਸ ਕੋਚ ਹੈਗੇ ਆ ਤੇ ਜਾਂ ਜਿਨ੍ਹਾਂ ਨੇ ਵੀ ਅਕੈਡਮੀਆਂ ਚਲਾਉਂਦੇ ਆ, ਸਾਨੂੰ ਆ ਕੇ ਉਹ ਪਲੀਜ਼ ਹੈਲਪ ਕਰ ਸਕਦੇ ਆ ਤੇ ਬਹੁਤ ਬਹੁਤ ਇਸ ਚੀਜ਼ ਦਾ ਅਸੀਂ ਧੰਨਵਾਦੀ ਹੋਵਾਂਗੇ। ਤੇ ਅੱਜ ਸ਼ੁਰੂਆਤ ਤੇ ਹੋ ਹੀ ਗਈ ਆ, ਹਨਾ। ਸੰਤ ਮਹਾਂਪੁਰਸ਼ ਆਏ ਸੀਗੇ, ਉਹਨਾਂ ਨੇ ਨੀਂਹ ਪੱਥਰ ਰੱਖਿਆ ਆ। ਇਹ ਹੁਣ ਭਾਜੀ ਤੁਰ ਪਿਆ ਹੈ। ਇਹ ਰੱਬ ਦੇ ਸੁੱਖ ਨਾਲ ਜਿੱਦਾਂ ਜਿੱਦਾਂ ਚੱਲਦਾ ਜਾਊਗਾ, ਆਪਾਂ ਇਹਨੂੰ ਬੈਟਰ ਕਰਦੇ ਜਾਵਾਂਗੇ। ਇਹ ਸ਼ੋਰ ਨਹੀਂ ਹੈਗਾ ਭਾਜੀ, ਆ ਜਿਹੜੀ ਮੈਂ ਇਨਫੋਰਮੇਸ਼ਨ ਹਜੇ ਦੇਣ ਲੱਗਾ, ਇਹ ਜਿਹੜੇ ਐਕਸਪੀਰੀਅੰਸ ਕੋਚ ਹੈਗੇ ਆ ਉਹ ਦੱਸਣਗੇ। ਇੱਥੇ ਸਤੰਬਰ ਦੇ ਵਿੱਚ ਭਾਜੀ ਅਸੀਂ ਆਪਾਂ ਟ੍ਰਾਇਲ ਰੱਖਾਂਗੇ। ਐਟ this stage ਭਾਜੀ ਆਪਾਂ ਬੱਚਿਆਂ ਦਾ ਨਹੀਂ ਕਰਦੇ ਪਏ। ਅਸੀਂ ਅਰਾਊਂਡ ਏਜ ਸੋਚਦੇ ਹਾਂ 18 ਤੋਂ ਲੈ ਕੇ 21 22 ਸਾਲ ਦੀ ਉਮਰ ਦੇ ਵਿੱਚ ਵਿੱਚ ਬੱਚੇ ਹੋਣ, ਜਾਂ 16 ਦੇ ਵੀ ਹੋ ਜਾਣ, ਕੋਈ ਚੱਕਰ ਨਹੀਂ। ਜਿਹੜਾ ਉਹਨਾਂ ਦਾ weight ਹੋਵੇ ਅਰਾਊਂਡ 70 kg around ਉਹਨਾਂ ਦਾ weight ਹੋਵੇ, ਵੀ ਅਸੀਂ ਉਹਨਾਂ ਨੂੰ ਉਹਨਾਂ ਤੋਂ ਸਟਾਰਟ ਕਰਾਂਗੇ। ਜਿੰਨੇ ਵੀ ਬੱਚੇ ਆਉਣਗੇ, ਉਹਨਾਂ ਚੋਂ ਅਰਾਊਂਡ 30 ਕੁ ਦੇ ਆਲੇ, 30 ਜਾਂ 40 ਬੱਚਿਆਂ ਨੂੰ ਆਪਾਂ ਸਿਲੈਕਟ ਕਰਕੇ ਉਹਨਾਂ ਨੂੰ ਇੱਥੇ ਰੱਖਾਂਗੇ। ਜਿੱਦਾਂ ਇੱਕ ਟ੍ਰੇਨਿੰਗ ਸੈਂਟਰ ਚੱਲਦਾ ਆ, ਉਹਨਾਂ ਦਾ ਖਰਚਾ ਪਾਣੀ ਜੋ ਹੋਊਗਾ, ਜੋ ਵੀ ਆ ਸਾਰੀ ਕਮੇਟੀ ਹੈਗੀ ਆ ਉਹਦਾ, ਉਹ ਚੱਕੂਗੀ। ਤੇ ਅਸੀਂ ਇਹਨੂੰ ਰਿਸਟ੍ਰਿਕਟ ਨਹੀਂ ਕਰਦੇ ਵੀ ਅਸੀਂ 30 ਜਾਂ 40 ਹੋਣਗੇ। ਰੱਬ ਦਾ ਸੁੱਖ ਰਿਹਾ, ਇੰਨੇ ਜੋਗੇ ਹੋਏ ਆਪਾਂ ਕੱਲ੍ਹ ਨੂੰ 50, 100, 150 ਜਿੰਨੇ ਕਰ ਸਕਦੇ ਹੋਏ ਆਪਾਂ ਜ਼ਰੂਰ ਬੱਚਿਆਂ ਨੂੰ ਰੱਖਾਂਗੇ। ਪਰ ਟ੍ਰੇਨਿੰਗ ਇੱਥੇ ਆਫ ਕੋਰਸ ਬਹੁਤ ਜ਼ਿਆਦਾ ਜਾਣਿਆਂ ਨੇ ਕਰਨੀ ਆ, ਪਰ ਜਿਹੜੇ ਬੱਚੇ academy 'ਚ ਸਿਲੈਕਟ ਹੋਣਗੇ, ਉਹਨਾਂ ਦੀ ਜ਼ਿੰਮੇਵਾਰੀ ਸਾਡੀ ਹੋਊਗੀ, ਉਹਨਾਂ ਦਾ ਖਾਣਾ, ਰਹਿਣਾ, ਪੀਣਾ ਜਾਂ ਉਹਨਾਂ ਨੂੰ ਕੀ ਡਾਈਟ ਚਾਹੀਦੀ ਆ ਜਾਂ ਕਿੱਦਾਂ ਉਹਨਾਂ ਤੇ ਟਾਈਮ ਸਪੈਂਡ ਕਰਨਾ ਆ, ਹਨਾ, ਉਹ ਇੱਥੇ ਰਹਿ ਸਕਦੇ ਹੋਣਗੇ। ਦੋ ਟਾਈਮ ਟ੍ਰੇਨਿੰਗ ਹੋਣੀ ਆ, ਜਿੱਦਾਂ ਮੈਨੂੰ ਕੋਚ ਸਾਹਿਬ ਨੇ ਦੱਸਿਆ, ਇੱਕ ਸਵੇਰੇ ਤੇ ਇੱਕ ਸ਼ਾਮ ਨੂੰ। I think 6 ਦਿਨ ਟ੍ਰੇਨਿੰਗ ਹੋਇਆ ਕਰਨੀ ਆ ਤੇ ਸੱਤਵਾਂ ਦਿਨ ਛੁੱਟੀ ਹੋਇਆ ਕਰਨੀ ਆ। ਤੇ ਜਿਹੜੇ 6 ਦਿਨ ਹੈਗੇ ਆ, ਉਹ ਤੁਸੀਂ I think ਘਰ ਨਹੀਂ ਜਾ ਸਕਦੇ। ਇਹ ਭਾਜੀ ਸਾਰੀਆਂ ਚੀਜ਼ਾਂ ਸ਼ੋਰ ਨਹੀਂ ਹੈਗੀਆਂ, ਮੈਂ ਦੁਬਾਰਾ ਕਹਿਣਾ ਪਿਆ, ਇਹ ਸ਼ੋਰ ਨਹੀਂ ਹੈਗੀਆਂ, ਕਿਉਂਕਿ ਜਿੱਦਾਂ ਜਿੱਦਾਂ ਕੋਚ ਤਾਂ ਜਿਹੜੇ ਐਕਸਪੀਰੀਅੰਸ ਟ੍ਰੇਨਿੰਗ ਕਰਾਉਣ ਵਾਲੇ ਹੈਗੇ, ਉਹ ਜਿੱਦਾਂ ਜਿੱਦਾਂ ਸਿਲੈਕਟ ਕਰਨਗੇ, ਆਪਾਂ ਉਸ ਹਿਸਾਬ ਨਾਲ ਕਰਾਂਗੇ। ਤੇ ਬਾਕੀ ਰੱਬ ਦਾ ਸੁੱਖ ਰਿਹਾ ਭਾਜੀ, ਇੱਕ ਸਾਲ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਤਿੰਨ ਤੋਂ ਚਾਰ ਅਕੈਡਮੀਆਂ ਜ਼ਰੂਰ ਹੋਣ।
ਵੀ ਇੱਕ ਇੱਥੇ ਹੋਵੇ, ਇੱਕ ਕਿਸੇ ਹੋਰ ਏਰੀਆ 'ਚ ਹੋਵੇ। ਪਰ ਸਾਨੂੰ ਪਹਿਲਾਂ ਸਿੱਖਣਾ ਜ਼ਰੂਰੀ ਆ ਵੀ ਅਸੀਂ ਕਿੱਦਾਂ academy ਬਣਾਉਣੀ ਆ, ਤੇ ਉਹ ਅਸੀਂ ਇੱਥੋਂ ਸਟਾਰਟ ਕੀਤਾ ਆ ਪਿੰਡ ਦੇ ਵਿੱਚੋਂ। ਅਸੀਂ ਇਹਨੂੰ ਐਜ਼ ਇੱਕ ਹੈੱਡਕੁਆਟਰ ਬਣਾਉਣਾ ਚਾਹੁੰਦੇ ਆ ਵੀ ਜਿੱਥੇ ਆਪਾਂ ਕੁਝ ਸਿੱਖ ਸਕੀਏ, ਨਵੀਆਂ ਟੈਕਨੀਕ ਸਿੱਖ ਸਕੀਏ ਵੀ ਅਸੀਂ ਕਿੱਦਾਂ ਬੱਚਿਆਂ ਨੂੰ ਸਿਖਾ ਸਕਦੇ ਹਾਂ, ਤੇ ਜਾਂ ਜਿਹੜੇ ਐਕਸਪੀਰੀਅੰਸ ਕੋਚ ਹੈਗੇ ਆ, ਉਹ ਸਾਨੂੰ ਕੁਝ ਇਨਫੋਰਮੇਸ਼ਨ ਦਿੰਦੇ ਆ, ਅਸੀਂ ਯੂਜ਼ ਕਰਕੇ ਉਹਨੂੰ ਕਿੱਦਾਂ ਪ੍ਰੋਡਕਟਿਵ ਬਣਾ ਸਕਦੇ ਹਾਂ, ਹਨਾ। ਤੇ ਟ੍ਰਾਇਲ ਵਾਸਤੇ ਜਿਹੜਾ ਮਰਜ਼ੀ ਹੈ, ਜਿਹੜਾ ਸਿਲੈਕਟ ਹੋਣਾ ਆ ਭਾਜੀ, ਇਹ ਹੱਥ ਜੋੜ ਕੇ ਬੇਨਤੀ ਆ ਵੀਰੇ, ਉੱਥੇ ਫਰਮਾਇਸ਼ ਵਾਲਾ ਕੋਈ ਚੱਕਰ ਨਹੀਂਗਾ। ਮੈਂ 100% ਮੇਕ ਸ਼ੋਰ ਕਰੂੰਗਾ ਉਸ ਟ੍ਰਾਇਲ ਵਾਲੇ ਦਿਨ ਤੇ ਅਸੀਂ ਵੀ ਇੱਥੇ ਹੋਈਏ ਤੇ ਅਸੀਂ ਮੇਕ ਸ਼ੋਰ ਕੀਤਾ ਜਾਊਗਾ ਵੀ ਇਹਦੇ ਵਿੱਚ ਕੋਈ ਇਹ ਨਹੀਂ ਹੋਊਗਾ ਵੀ ਯਾਰ ਆਹ ਬੰਦਾ ਸਿਫਾਰਸ਼ੀ ਆ ਜਾਂ ਇਹਦਾ ਫਰਮਾਇਸ਼ ਵਾਲਾ ਆ, ਇਹਨੂੰ ਅਸੀਂ ਰੱਖ ਲਈਏ ਤੇ ਦੂਜੇ ਨੂੰ ਰਹਿਣ ਦਈਏ। ਜਿਹੜਾ ਬੱਚਾ ਡਿਜ਼ਰਵ ਕਰਦਾ ਹੋਊਗਾ, ਉਹ ਇੱਥੇ ਜ਼ਰੂਰ ਆਊਗਾ। ਤੇ ਮਿਨੀਮਮ ਆਪਾਂ ਭਾਜੀ ਕੋਈ 30 ਬੱਚੇ ਜਿਹੜੇ ਹੈਗੇ ਆ ਜ਼ਰੂਰ ਰੱਖਣੇ ਆ, ਸਟਾਰਟਿੰਗ ਜਿਹੜੀ ਕਰਨੀ ਆ, ਤੇ ਬਾਕੀ ਦਾ ਅੱਗੇ ਦੇਖਿਆ ਜਾਊਗਾ ਵੀ 30 ਜਾਂ 40 ਜਾਂ 50 ਜਾਂ 60 ਕਿੰਨੇ ਬੱਚੇ ਹੁੰਦੇ ਆ ਜੀ। ਕਿਤੋਂ ਵੀ ਉਹ ਕਰ ਸਕਦੇ ਆ ਟ੍ਰਾਇਲ, ਕਿਸੇ ਵੀ ਕੰਟਰੀ ਤੋਂ, ਕਿਸੇ ਵੀ ਸ਼ਹਿਰ ਤੋਂ, ਕਿਸੇ ਵੀ ਏਰੀਆ ਤੋਂ ਭਾਜੀ। ਜਿਹੜੇ ਤੇ ਬੱਚੇ ਪੜ੍ਹਦੇ ਆ, ਉਹ ਅਸੀਂ ਇੱਥੇ ਸਕੂਲਸ ਦੇ ਵਿੱਚ ਕਰਵਾ ਸਕਦੇ ਆ, ਹਨਾ, ਵੀ ਭੁਲੱਥ ਦੇ ਵਿੱਚ ਕਰਵਾ ਸਕਦੇ ਆ। ਪਰ ਜੇ ਇਹੋ ਹੀ ਇੱਕ ਚੀਜ਼ ਮੈਂ ਕੋਚ ਸਾਹਿਬ ਨੂੰ ਵੀ ਗੱਲ ਕੀਤੀ ਸੀ ਵੀ ਭਾਜੀ ਇਹਦਾ ਕਿੱਦਾਂ ਹੱਲ ਹੋ ਸਕਦਾ ਆ, ਜੇ ਹੁਣ ਕੋਈ ਬੱਚਾ 5 ਦਿਨ ਸਕੂਲੇ ਜਾਂਦਾ ਤੇ ਸ਼ਾਮ ਨੂੰ ਇਕੱਲਾ ਟ੍ਰੇਨਿੰਗ ਤੇ ਆਉਂਦਾ, ਉਹ ਤੇ ਉਹਦੇ ਵਾਸਤੇ ਤੇ ਔਖਾ ਹੋ ਜਾਊਗਾ। ਤੇ ਉਹਨਾਂ ਨੇ ਮੈਨੂੰ ਸੁਜੈਸ਼ਨ ਦਿੱਤਾ ਸੀਗਾ ਵੀ ਉਹਨਾਂ ਨੂੰ ਦੋ ਟਾਈਮ ਟ੍ਰੇਨਿੰਗ ਤੇ ਆਉਣਾ ਹੀ ਪੈਣਾ ਆ। ਜੇ ਉਹ ਦੋ ਟਾਈਮ ਟ੍ਰੇਨਿੰਗ ਨਹੀਂ ਆਉਂਦੇ ਤੇ ਉਹ ਇਸ academy ਦੇ ਵਿੱਚ ਰਹਿ ਨਹੀਂ ਸਕਦੇ। ਵੀ ਇੱਥੇ ਪਰਮਾਨੈਂਟਲੀ ਅਸੀਂ ਉਹਦੇ ਤੇ ਇਨਵੈਸਟ ਨਹੀਂ, ਇਹ ਭਾਜੀ ਇੱਕ ਇਨਵੈਸਟਮੈਂਟ ਲਾ ਲਓ ਵੀ ਭਾਵੇਂ ਆਪਣੀ ਖੁਸ਼ੀ ਵਾਸਤੇ ਜਾਂ ਜਿੱਦਾਂ ਮਰਜ਼ੀ, ਵੀ ਅਸੀਂ ਉੱਥੇ ਟਾਈਮ ਇਨਵੈਸਟ ਨਹੀਂ ਕਰਾਂਗੇ ਜ਼ਿਆਦਾ ਜੇ ਉਹ ਦੋ ਟਾਈਮ ਇੱਥੇ ਨਹੀਂ ਆ ਸਕਦਾ ਭਾਜੀ। ਉਹਨੂੰ ਜੇ ਇੱਥੇ ਸਕੂਲ ਹੈਗੇ ਆ ਆਪਣੇ ਭੁਲੱਥ ਦੇ ਵਿੱਚ, ਉਹਦੇ ਵਿੱਚ ਵੀ ਪੜ੍ਹ ਸਕਦੇ ਆ, ਤੇ ਜੇ ਉਹ ਲਾਗਲੇ ਪਿੰਡ ਤੋਂ ਕਿਤੋਂ ਹੈਗੇ ਆ, ਆਣ ਜਾਣ ਕਰ ਸਕਦੇ, ਤੇ ਉਹ ਵੀ ਜੀ ਸਦਕੇ, ਉਹਨਾਂ ਦੀ ਮਰਜ਼ੀ ਆ ਭਾਜੀ। ਬਾਕੀ ਅਸੀਂ ਉੱਥੇ ਉਹ ਜਿਹੜੀ ਸਾਈਡ ਹੈਗੀ ਆ ਜਿੱਥੇ ਅੱਜ ਨੀਂਹ ਪੱਥਰ ਰੱਖਿਆ, ਉੱਥੇ ਆਪਾਂ ਹਾਲ ਬਣਦੇ ਪਏ ਆ। I think ਕੋਈ ਤਿੰਨ ਮੰਜ਼ਲੀ ਹਾਲ ਬਣਨੇ ਹੈਗੇ ਇੱਥੇ, ਤੇ ਬਾਥਰੂਮ, ਟਾਇਲਟਸ, ਸ਼ਾਵਰ। ਜਿੱਦਾਂ ਅਸੀਂ DAV academy ਦੇ ਵਿੱਚ, ਉੱਥੇ DAV college ਪੜ੍ਹਦੇ ਸੀ, ਉੱਥੇ academy ਸੀਗੀ, ਜਿੱਦਾਂ ਦੀਆਂ ਫੈਸਿਲਿਟੀਜ਼ ਉੱਥੇ ਹੈਗੀਆਂ ਸੀਗੀਆਂ, ਅਸੀਂ ਉਹਨੂੰ ਵੀ ਕਾਪੀ ਕਰਾਂਗੇ ਵੀ ਰਹਿਣ ਵਾਸਤੇ ਤੁਹਾਨੂੰ ਕਮਰਾ ਜੋ ਵੀ ਆ, ਲਾਈਟ ਜਾਂ ਜੋ ਚੀਜ਼ਾਂ ਹਾਲ ਚਾਹੀਦਾ ਆ, ਜਿੱਦਾਂ ਦੀ ਬੈੱਡ ਚਾਹੀਦੇ ਉਹ ਹੋਣਗੇ, ਬਾਕੀ ਟਾਇਲਟਸ ਹੋ ਗਈਆਂ ਜਾਂ ਜਿਮ ਫੈਸਿਲਿਟੀ ਹੋ ਗਈ, ਜਾਂ ਭਾਜੀ ਜਿੱਥੇ ਆਪਾਂ ਹਾਲ ਹੁੰਦਾ ਹੈ, ਜਿੱਥੇ ਆਪਾਂ ਰੋਟੀ ਖਾਈ ਦੀ ਆ, ਜਿਹਨੂੰ ਮੈਸ ਕਹਿ ਲਈਦਾ ਆ, ਉਹ ਸਾਰੀਆਂ ਕੁਛ, ਤੇ ਜਾਂ ਜਿੱਦਾਂ ਭਾਜੀ ਜਿਹੜੇ ਵੀ ਇੱਥੇ ਸ਼ੈਫ ਚਾਹੀਦੇ ਆ, ਉਹ ਸਾਰੀਆਂ ਚੀਜ਼ਾਂ ਉਹ ਹੋਣਗੀਆਂ। ਜੋ ਮੈਂ ਸੋਚਦਾ ਆ ਵੀ ਤਿੰਨ ਕੋਚ ਜ਼ਰੂਰੀ ਆ ਜੀ। ਇੱਕ ਕੋਚ ਹੈਗਾ ਆ ਜਿਹੜਾ ਮੇਨਲੀ ਬੱਚਿਆਂ ਦੀ ਹੈਲਥ, ਕਿਉਂਕਿ ਇੱਕ ਬੰਦਾ ਸਾਰਾ ਕੁਝ ਨਹੀਂ ਕਰ ਸਕਦਾ ਭਾਜੀ। ਇੱਕ ਬੰਦਾ ਹੁੰਦਾ ਆ ਵੀ ਜਿਹੜਾ ਮੇਨਲੀ ਹੈਲਥ ਤੇ ਲੋਕਾਂ, ਬੱਚਿਆਂ ਦੀ ਵਰਕ ਕਰਦਾ ਆ, ਜਿੱਦਾਂ।